ਦੋਸਤੋ ਸਤਿ ਸ੍ਰੀ ਅਕਾਲ। ਪੁਰਾਣੀਆਂ ਖੇਡਾਂ ਅਲੋਪ ਹੋ ਰਹੀਆਂ ਪੰਜਾਬ ਦੀਆਂ, ਜਿਨ੍ਹਾਂ 'ਚ ਦੰਗਲ ਕਿਸੇ ਵੇਲੇ ਕਮਾਲ ਦੇ ਦਿਨ ਹੁੰਦੇ ਸੀਗੇ। ਭਲਵਾਨਾਂ ਦੇ ਅਖਾੜੇ ਵੇਖਣ ਵਾਸਤੇ, ਦੰਗਲ ਵੇਖਣ ਵਾਸਤੇ ਲੋਕ ਜੁੜਦੇ ਹੁੰਦੇ ਸੀ ਔਰ ਭਲਵਾਨ ਚਲੇ ਗਏ, ਦੰਗਲ ਚਲੇ ਗਏ, ਪੁਰਾਣੀਆਂ ਪਰੰਪਰਾਗਤ ਖੇਡਾਂ ਅਲੋਪ ਹੋ ਗਈਆਂ। ਤੇ ਕੋਈ ਕੋਈ ਬੰਦਾ ਜਿਹਦੇ ਮਨ 'ਚ ਆਉਂਦਾ ਕਿ ਮੈਂ ਪੰਜਾਬ ਦੀਆਂ ਖੇਡਾਂ ਔਰ ਪੁਰਾਤਨ ਜਿਹੜੀਆਂ ਅਲੋਪ ਹੋ ਰਹੀਆਂ, ਜਿਵੇਂ ਦੰਗਲ ਹੈ, ਦੰਗਲ ਦਾ ਇੱਕ ਆਪਣਾ ਰੂਪ ਤੇ ਆਪਣਾ ਨਜ਼ਾਰਾ ਤੇ ਆਪਣੀ ਦਿੱਖ ਹੁੰਦੀ ਸੀ। ਤੇ ਸਾਡਾ ਮਿੱਤਰ ਛੋਟਾ ਭਰਾ ਗਗਨ ਮਾਂਗਟ ਜਨੇਰੀਆਂ ਤੋਂ ਤੇ ਆਸਟ੍ਰੇਲੀਆ ਤੋਂ ਆਇਆ, ਉਹਨੂੰ ਪਿਆਰ ਹੈ ਖੇਡਾਂ ਨਾਲ ਤੇ ਦੰਗਲ ਕਰਵਾ ਰਿਹਾ ਹੈ 6 ਤਰੀਕ ਨੂੰ, 6 ਅਪ੍ਰੈਲ ਨੂੰ ਜਨੇਰੀਆਂ ਪਿੰਡ ਸਾਦਕ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੂਰਾ ਦਿਨ ਦੰਗਲ ਹੋਣਾ। ਭਲਵਾਨ ਆ ਰਹੇ ਆ 25-30 ਔਰ ਖਿੱਚ ਦਾ ਕੇਂਦਰ ਹੋਣਗੇ। ਤੇ ਮੈਂ ਗਗਨ ਦੇ ਨਾਲ ਤੁਹਾਡੀ ਗੱਲਬਾਤ ਕਰਾਉਣਾ, ਥੋੜ੍ਹਾ ਜਿਹਾ ਤੁਹਾਨੂੰ ਬਰੀਫ ਪ੍ਰਬੰਧਾਂ ਬਾਰੇ ਤੇ ਪ੍ਰੋਗਰਾਮ ਬਾਰੇ ਦੱਸੂਗਾ।
ਸਤਿ ਸ਼੍ਰੀ ਅਕਾਲ ਭਾਜੀ, ਪਹਿਲਾਂ ਸਾਰੇ ਸਰੋਤਿਆਂ ਨੂੰ ਵੀ, ਦੇਖਣ ਵਾਲਿਆਂ ਨੂੰ ਵੀ, ਤੁਹਾਨੂੰ ਵੀ, ਤੁਸੀਂ ਮੈਨੂੰ ਮੌਕਾ ਦਿੱਤਾ। ਤੇ ਦੰਗਲ ਦਾ ਖਿਆਲ ਮੈਂ ਪਹਿਲਾਂ ਭਲਵਾਨੀ ਕਰਦਾ ਸੀ ਜੀ ਇੱਥੇ ਫਰੀਦਕੋਟ 'ਚ, ਤੇ ਫਿਰ ਮਨ 'ਚ ਤਾਂ ਹੈਗਾ ਹੀ ਸੀ। ਫਿਰ ਮੇਰੇ ਨਾਨਾ ਜੀ ਵੀ ਕਰਾਉਂਦੇ ਸੀਗੇ,
ਸਰਦਾਰ ਕਸ਼ਮੀਰ ਸਿੰਘ ਸੰਧੂ ਲਬਾਣੇ ਵਾਲੀ ਵਾਲੇ।
ਹਾਂਜੀ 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 ਹਾਂਜੀ।
ਹੂੰ ਹੂੰ
ਉਹ ਪਹਿਲਾਂ ਦੰਗਲ ਕਰਾਉਂਦੇ ਸੀ ਉੱਥੇ, ਬਾਬਾ ਦਿਆਲ ਦਾਸ ਦੇ ਉੱਥੇ ਸੀਗੇ ਜੀ, ਤੇ ਉੱਥੇ ਉਹ ਦੰਗਲ ਕਰਵਾਉਂਦੇ ਸੀਗੇ।
ਹੂੰ ਹੂੰ ਹੂੰ
ਤੇ ਫਿਰ ਮੇਰੀ ਜੱਸੇ ਭਲਵਾਨ ਨਾਲ ਮੁਲਾਕਾਤ ਹੋਈ ਜੀ, ਜੱਸਾ ਪੱਟੀ, ਹਾਂਜੀ, ਰੁਸਤਮੇ ਹਿੰਦ ਆਪਣੇ, ਹਾਂਜੀ ਹਾਂਜੀ।
ਉੱਥੇ ਹਾਂ, ਬੜਾ ਨਾਮ ਹੈ ਆਸਟ੍ਰੇਲੀਆ 'ਚ। ਹੂੰ
ਤੇ ਉਹਨਾਂ ਨੇ ਫਿਰ ਮੈਨੂੰ ਆਖਿਆ ਵੀ ਜੇ ਤੇਰੇ ਮਨ 'ਚ ਆ ਤਾਂ ਆਪਾਂ ਸ਼ੁਰੂ ਕਰਾਂਗੇ।
ਹੂੰ
ਤੇ ਫਿਰ ਉਹਨਾਂ ਦੇ ਸਹਿਯੋਗ ਨਾਲ ਜੀ ਅਸੀਂ ਉੱਥੋਂ ਛੋਟਾ ਜਿਹਾ ਉਪਰਾਲਾ ਕੀਤਾ ਜੀ।
ਨਹੀਂ, ਬਹੁਤ ਵਧੀਆ ਗੱਲ ਆ।
ਤੇ ਹਾਂਜੀ, ਤੇ ਭਲਵਾਨ ਖੁਦ ਵੀ ਘੁਲੂਗਾ ਜੀ, ਜੱਸਾ ਸਿੰਘ ਪੱਟੀ, ਉਹ ਵੀ ਇੱਥੇ ਘੁਲਣਗੇ ਜੀ ਆ ਕੇ 6 ਤਰੀਕ ਨੂੰ, ਦਿਨ ਐਤਵਾਰ ਜੀ, ਤੇ 3 ਵਜੇ ਸ਼ੁਰੂ ਹੋ ਜਾਊਗਾ ਜੀ ਦੰਗਲ।
6 ਤਰੀਕ ਨੂੰ। ਹਾਂ ਹੂੰ ਖੁੱਲ੍ਹਾ ਸੱਦਾ।
ਖੁੱਲ੍ਹਾ ਖੁੱਲ੍ਹਾ ਸੱਦਾ ਸਾਰਿਆਂ ਨੂੰ ਜੀ, ਸਾਰਿਆਂ ਨੂੰ।
ਠੀਕ।
ਗੁਰੂ ਕਾ ਲੰਗਰ ਅਟੁੱਟ ਵਰਤੂਗਾ ਜੀ।
ਤੇ ਕਿੰਨੇ ਵਜੇ ਸ਼ੁਰੂ ਹੋ ਜਾ ਰਿਹਾ?
3 ਵਜੇ ਸ਼ੁਰੂ ਹੋ ਜਾਊਗਾ ਜੀ ਤੇ ਸ਼ਾਮ ਤੱਕ ਚੱਲੂਗਾ ਜੀ।
ਹੂੰ
ਹਾਂਜੀ।
ਠੀਕ ਹੈ, ਠੀਕ ਹੈ। ਇਹਨਾਂ ਨੂੰ ਕੀ ਇਨਾਮ ਸ਼ਨਾਮ ਰੱਖੇ ਹੈ?
ਇਹਨਾਂ ਨੂੰ ਆਪਣੇ ਸ਼ੇਰੇ ਪੰਜਾਬ ਆਪਣੇ ਕਬੱਡੀ ਕਲੱਬ ਤੇ ਪੰਮਾ ਸੰਘਾ ਤੇ ਮੰਗੀ ਭਲਵਾਨ, ਮੰਗੀ ਉਸਤਾਦ ਨੂੰ ਸਾਰੇ ਜਾਣਦੇ ਕਬੱਡੀ ਵਾਲੇ, ਉਹ ਵੀ ਆ ਰਹੇ।
ਹੂੰ ਹੂੰ
ਤਾਂ ਉਹਨਾਂ ਨੇ 1 ਲੱਖ ਦਾ ਇਨਾਮ ਦੇਣਾ ਜੀ ਆਪਣੇ ਰੁਸਤਮੇ ਹਿੰਦ ਨੂੰ ਦੇਣਾ, ਰੁਸਤਮੇ ਹਿੰਦ, ਹਾਂਜੀ, ਜੱਸਾ ਪੱਟੀ ਨੂੰ ਦੇਣਾ ਜੀ।
ਪਹਿਲਾ ਰੁਸਤਮੇ ਹਿੰਦ। ਹੂੰ
ਤੇ ਬਾਕੀ ਜਿਹੜਾ ਹੈਗਾ ਜੀ ਉਹ ਆਪਣੇ ਪਿੰਡ ਦੇ ਸਹਿਯੋਗ ਨਾਲ ਹੀ ਹੈ ਜੀ ਸਾਰਾ ਆਪਾਂ ਕਰਾਂਗੇ, ਪੂਰਾ ਮਾਨਤਾਨ ਕਰਾਂਗੇ ਸਾਰੇ ਭਲਵਾਨਾਂ ਦਾ ਜੀ।
ਹੂੰ ਤੇ ਜਿਵੇਂ ਤੁਹਾਨੂੰ ਪਤਾ ਵੀ ਇਹ ਅਲੋਪ ਹੋ ਰਿਹਾ, ਵੀ ਭਲਵਾਨ ਪੂਰੇ ਹੋ ਗਏ, ਬਹੁਤ ਵੱਡੇ ਵੱਡੇ ਭਲਵਾਨਾਂ ਦਾ ਜ਼ਿਕਰ ਆਉਂਦਾ, ਤੇ ਹੁਣ ਇਹ ਨਵੇਂ ਮੁੰਡੇ ਪਰੰਪਰਾ ਜਾਰੀ ਰੱਖ ਰਹੇ ਆ, ਤੁਸੀਂ ਇਹਨੂੰ ਉਤਸ਼ਾਹਤ ਕਰਨ ਵਾਸਤੇ ਉਪਰਾਲਾ ਕਰ ਰਹੇ ਆ ਨਾ?
ਹਾਂਜੀ, ਮੈਂ ਉਸ ਕਿਉਂਕਿ ਮੈਨੂੰ ਪਿੰਡ ਚੋਂ ਫਰੀਦਕੋਟ ਜਾਣਾ ਪੈਂਦਾ ਸੀ। ਤੇ ਮੈਂ ਉਪਰਾਲਾ ਇਹੀ ਕੀਤਾ ਵੀ ਮੈਂ ਪਿੰਡ ਦਾ ਵਾਸੀਆਂ ਦਾ ਵੀ ਰਿਸਪੌਂਸ ਆਪਾਂ ਲਵਾਂਗੇ ਸਾਰਾ ਜੀ। ਫਿਰ ਜਿਵੇਂ ਤਿੰਨ ਚਾਰ ਅਸੀਂ ਕ੍ਰਿਕਟ ਖੇਡਦੇ ਤੇ ਤਿੰਨ ਚਾਰ ਪਿੰਡਾਂ ਦੀ ਟੀਮ ਬਣਦੀ ਸੀ, ਰੁਪਈਆਂ ਵਾਲਾ ਫਰੀਦ, ਆਪਣਾ ਢਿਲਵਾਂ ਜੀ ਤੇ ਜਨੇਰੀਆਂ। ਤੇ ਹੁਣ ਮੈਨੂੰ ਐ ਵੀ ਸਾਡੇ ਪਿੰਡ 'ਚ ਛਿੰਝ ਹੋਵੇ।
ਵਾਹ, ਛਿੰਝਾਂ ਪੈਂਦੀਆਂ ਸੀ, ਕੋਈ ਸਮਾਂ ਹੁੰਦਾ ਸੀ।
ਹਾਂਜੀ, ਛਿੰਝ ਹੋਵੇ ਸਾਡੇ ਪਿੰਡ 'ਚ ਤੇ ਪਿੰਡ ਦੇ ਜਿਹੜੇ ਜਵਾਕ ਆ ਉਹਨਾਂ ਨੂੰ ਦੂਰ ਨਾ ਜਾਣਾ ਪਵੇ। ਤੇ ਇੱਕ ਤੁਹਾਨੂੰ ਪਤਾ ਹੀ ਹੈ ਜੀ ਨਸ਼ੇ,
ਜਾਣਕਾਰੀ ਮਿਲੇ, ਨਸ਼ਿਆਂ ਤੋਂ ਦੂਰ ਰਹਿਣ।
ਹਾਂਜੀ, ਨਸ਼ੇ ਵੀ ਹੁਣ ਬਹੁਤ ਜ਼ਿਆਦਾ ਹੋ ਗਏ ਤੇ ਉਹਦੇ ਨਾਲ ਬਾਕੀ ਇੱਕ ਕਸੂਰ ਨਸ਼ਿਆਂ ਵਾਲਾ ਵੀ ਮੈਂ ਥੋੜ੍ਹਾ ਜਿਹਾ ਬੋਲੂੰਗਾ ਜੀ ਹੁਣ। ਨਸ਼ੇ ਦਾ ਇਹ ਆ ਵੀ ਇਹ ਆਪਣੇ ਪੇਰੈਂਟਸ ਦਾ, ਡੈਡੀ ਦਾ, ਪਿਓ ਦਾ, ਮਾਂ ਪਿਓ ਦਾ ਬਹੁਤ ਕਸੂਰ ਆ, ਕਿਉਂਕਿ ਇੱਕ ਵੀ ਪਿੰਡ ਦੇ ਵਿੱਚ ਆਪਣੇ ਕੋਈ ਗਰਾਊਂਡ ਨਹੀਂ ਹੈਗਾ ਜੀ, ਨਾ ਕੋਈ ਲਾਇਬ੍ਰੇਰੀ ਹੈ, ਨਾ ਕੋਈ ਗਰਾਊਂਡ ਹੈ ਜਿੱਥੇ ਉਹ ਜਾ ਕੇ ਪੜ੍ਹਨ ਤੇ ਉਹਨਾਂ ਨੂੰ ਉਂਗਲ ਫੜ ਕੇ ਲੈ ਕੇ ਜਾਓ।
ਮਾਂ ਪਿਓ ਦਾ ਨਾ ਕੋਈ ਲਾਇਬ੍ਰੇਰੀ ਹੈ,
ਉਹ ਤਾਂ ਬੱਚੇ ਆ, ਉਹ ਤਾਂ ਬਚੇ ਆ, ਹਾਂ, ਉਹ ਤਾਂ ਬਚੇ ਆ ਜੀ।
ਬਚੇ ਹੈ, ਬਚੇ ਆ।
ਹਾਂਜੀ, ਉਹਨਾਂ ਨੂੰ ਤਾਂ ਤੁਸੀਂ ਲੈ ਕੇ ਜਾਣਾ ਜੀ।
ਬਹੁਤ ਅੱਛੇ ਵਿਚਾਰ ਆ ਗਗਨ ਤੁਹਾਡੇ, ਤੇ ਆਸ ਕਰਦੇ ਹਾਂ ਕਿ ਸਾਰੇ ਹੁੰਮ ਹੁਮਾ ਕੇ 6 ਅਪ੍ਰੈਲ ਦੇ ਦਿਨ ਜਨੇਰੀਆਂ ਕਲਾਂ ਦੇ ਵਿੱਚ ਪਹੁੰਚਣਗੇ ਲੋਕ ਸਾਰੇ, ਔਰ ਇਹ ਤੁਹਾਡਾ ਸਫਲ ਰਹੇਗਾ ਉਪਰਾਲਾ। ਹੋਰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਨੇਰੀਆਂ ਨੀਅਰ ਆਪਣਾ ਸਾਦਕ ਫਿਰੋਜ਼ਪੁਰ ਰੋਡ 'ਤੇ ਤੁਸੀਂ ਸਾਰੇ ਜਣੇ ਆਇਆ ਜੀ, ਤੁਹਾਡਾ ਮੋਸਟ welcome ਜੀ।
ਸਾਦਕ, ਠੀਕ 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 ਹੈ ਗਗਨ ਮੰਗਟ, ਧੰਨਵਾਦ ਤੁਹਾਡਾ ਜੀ, thank you.
Thank you ਜੀ, thank you.